ਚਾਬੀ ਖੋਤੀ ਘਰ ਦੀ। ਜਿੰਦੇ ਤੋੜ ਰਿਹਾ ਹੈ। ਇਹਦਾ ਕਹਿੰਦਾ ਜਿੰਦੀ ਤੋੜਨਾ। ਉਹ ਪਤਾ ਨਹੀਂ ਕਿੱਧਰ ਨੂੰ ਵਗ ਗਈ ਇਹਦੀ ਘਰ ਵਾਲੀ।
ਪਹਿਲਾਂ ਕਹਿੰਦੀ ਮੈਂ ਰਾਤ ਕੱਟ ਕੇ ਤੜਕੇ ਆ ਜਾਊਂ।
ਅੱਛਾ।
ਅਜੇ ਤੱਕ, ਹੁਣ ਤੱਕ ਨਹੀਂ।
ਹੁਣ ਤੱਕ ਨਹੀਂ ਆਈ। ਉਹ ਚੱਕ ਓਏ, ਇਹਦਾ ਨਿਸ਼ਾਨੀ ਬਹੁਤ ਪੱਕਾ ਨਾਹਰ ਪੰਜਾਬੀ ਦਾ। ਉਹ ਮਾਰਿਆ ਥੱਲ ਕੇ।
ਤੜਕੇ ਜਿੰਮ ਜਾਇਆ ਕਰੋ ਓਏ, ਸਮਝ ਗਿਆ? ਜਿੰਮ ਜਾਇਆ ਕਰੋ ਸਵੇਰੇ। ਲੈ, ਤੁਸੀਂ ਜਮੇ ਜ਼ੀਰੋ ਤੇ ਆ ਗਏ।
ਚੱਲਦੀ ਨਹੀਂ ਗਏ।
60 ਸਾਲ ਦੇ ਬੰਦੇ ਜਿੰਮ ਜਾਂਦੇ ਨੇ?
ਅਜੇ ਗਏ ਨਹੀਂ।
ਆ ਤੋੜਤਾ ਜਿੰਦਾ, ਤੋੜਤਾ ਨਾਹਰ ਪੰਜਾਬੀ ਨੇ ਆਪਦੇ ਘਰ ਦਾ। ਭਰਜਾਈ ਤਾਂ ਬਾਗੀ ਪਿੰਡ, ਪਤਾ ਨਹੀਂ ਕਿੱਥੇ ਬਾਗੀ ਦਾ, ਚਾਬੀ ਨਾਲ ਲੈ ਗਈ। ਕਿਉਂ ਕਾਲਿਆ?
ਅਮਲੀ ਬਣ ਗਿਆ ਸਿਰੇ ਦਾ।
ਹਾਂ, ਅਮਲੀ ਬਣ ਗਿਆ ਸਿਰੇ।